ਹਾਂਜੀ, ਸਤਿ ਸ੍ਰੀ ਅਕਾਲ ਜੀ। ਬਲੌਗ ਪੰਜਾਬ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਸਵੇਰ ਦਾ ਟਾਈਮ ਹੋ ਗਿਆ ਜੀ। ਹੁਣ ਆਪਾਂ ਲੱਗੇ ਹਾਂ ਧਾਰਾਂ ਚੋਣ। ਹਾਂ ਲਓ ਜੀ, ਆਪਾਂ ਲੱਗੇ ਹਾਂ ਧਾਰਾਂ ਚੋਣ। ਆਪਾਂ ਕਟਰੂ ਨੂੰ ਚੰਘਾਉਂਦੇ ਹਾਂ ਜੀ। ਕਟਰੂ ਨੂੰ ਹੋ ਕਟਰੂ ਮੈਂਸ ਦੇ ਥਣ ਵੱਢਦਾ, ਇਹਦੇ ਕਰਕੇ ਕਟਰੂ ਨੂੰ ਚੁੰਘਾਉਣਾ ਫੜ ਕੇ, ਹੱਥ ਨੂੰ ਫੜ ਕੇ ਚੁੰਘਾਉਣਾ ਪੈਂਦਾ ਹੈ ਜੀ। ਇੱਕ ਕਟਰੂ ਥਣ ਬਹੁਤ ਜ਼ਿਆਦਾ ਵੱਢਦਾ ਹੈ ਜੀ, ਇਸ ਕਰਕੇ। ਲਓ ਜੀ, ਆਪਾਂ ਚੋਂਦੇ ਹਾਂ ਮੈਸਾਂ। ਮੈਂ ਲੱਗੇ ਚੋਣ। ਇੱਕ ਮੇਰੇ ਵੀਰਾਂ ਭੈਣਾਂ ਨੂੰ ਬੇਨਤੀ ਹੈ ਜੀ, ਪਤਾ ਨਹੀਂ ਕਿਆ ਗੱਲ ਹੈ, ਸਾਡੀ ਮੈਂਸ ਦੀ ਪੂੰਛ ਨਹੀਂ ਚੱਲਦੀ, ਪਤਾ ਨਹੀਂ ਕਿਆ ਗੱਲ ਹੋ ਗਈ। ਕਮੈਂਟ ਕਰਕੇ ਜ਼ਰੂਰ ਦੱਸਣ ਵੀ ਮੈਂਸ ਦੀ, ਵੀ ਜੇ ਮੈਂਸ ਦਾ ਕੋਈ ਮੈਂਸ ਦੀ ਜੇ ਪੂੰਛ ਠੀਕ ਹੋ ਜਾਵੇ। ਪਤਾ ਨਹੀਂ ਕਿਆ ਗੱਲ ਹੈ, ਕਈ ਦਿਨਾਂ ਤੋਂ ਮੈਂਸ ਦੀ ਪੂੰਛ ਨਹੀਂ ਚੱਲਦੀ, ਮੈਂਸ ਆਪਦੀ ਮੱਖੀ ਵੀ ਨਹੀਂ ਉਡਾ ਸਕਦੀ, ਇਸ ਕਰਕੇ। ਆਹ ਲਓ ਜੀ,
ਹਿਲਾਇਓ ਨਾ ਬਸ ਇਹਨੂੰ ਕਿਤੇ ਬੇਇੱਜ਼ਤੀ ਹੋ।
ਹੁਣ ਆਪਾਂ ਦੂਈ ਮੈਂਸ ਚੋਂਦੇ ਹਾਂ ਜੀ। ਆਹ ਲਓ ਜੀ, ਹੁਣ ਆਪਾਂ ਮੈਂਸ ਚੋ ਲਈਏ। ਆਹ ਲਓ ਜੀ, ਹੁਣ ਆਪਾਂ ਲੱਗੇ ਹਾਂ ਗੈਂ ਚੋਣ।
ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ, ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ।
ਚਲ।
ਹਾਂ ਲੋ ਜੀ, ਹੁਣ ਆਪਾਂ ਗਾਂ ਚੋਣ ਲੱਗੇ ਹਾਂ।
ਦੇਖ ਲਾ,
ਲੈ।
ਦੇਖ ਲਾ, ਮੈਂ ਸਭ ਕੁਝ ਖਾਣੀ, ਇੱਕ ਖਾਣੀ ਪੈਣੀ ਆ ਹਟ ਕੇ।
ਚੱਲ ਪਿਆ।
ਹਾਂ ਲਓ ਜੀ, ਹੁਣ ਆਪਾਂ ਮੈਸਾਂ ਚੋ ਲਈਆਂ। ਹੁਣ ਆਪਾਂ ਪਕਾਉਂਦੇ ਹਾਂ ਰੋਟੀ, ਕਿਉਂਕਿ ਬੱਚਿਆਂ ਨੇ ਸਕੂਲ ਬੱਚਿਆਂ ਦਾ ਸਕੂਲ ਦਾ ਟਾਈਮ ਹੋ ਗਿਆ ਸੀ, ਇਹਦੇ ਕਰਕੇ ਬੱਚਿਆਂ ਨੂੰ ਰੋਟੀ ਪਕਾਉਣ ਲੱਗੇ ਹਾਂ। ਕਿਉਂਕਿ ਸਵੇਰੇ ਸਵੇਰੇ ਕਈ ਕੰਮ ਹੋ ਜਾਂਦੇ ਆ, ਇਹਦੇ ਕਰਕੇ ਵਿੱਚ ਮੈਸਾਂ ਨਿਬੇੜ ਕੇ ਆ ਕੇ ਹੁਣ ਵਿੱਚ ਰੋਟੀ ਦਾ ਕਰਿਆ। ਰੋਟੀ ਪਕਾਉਣ ਤੋਂ ਬਾਅਦ 'ਚ ਚਲੋ ਹੁਣ ਆਪਾਂ ਭਾਂਡੇ ਲੋਡ ਕੰਸ 'ਤੇ ਸੈੱਟ ਕਰਕੇ ਰੱਖ ਦਈਏ, ਕਿਉਂਕਿ ਕੰਸ 'ਤੇ ਭਾਂਡੇ ਲੋਡ ਕਰੇ ਠੀਕ ਰਹਿੰਦੇ ਆ, ਟੋਕਰੀ ਦੇ ਵਿੱਚ ਫਿਰ ਸੈੱਟ ਨਹੀਂ ਆਉਂਦੇ। ਇਹਦੇ ਕਰਕੇ ਕੰਸ ਦੇ ਉੱਪਰ ਚਿਣ ਕੇ ਰੱਖ ਦਿੰਦੇ ਆ ਜੀ ਭਾਂਡੇ ਆਪਾਂ। ਲਓ ਜੀ, ਆਪਾਂ ਸ਼ਾਮ ਨੂੰ ਕੱਪੜੇ ਧੋਤੇ ਸੀ, ਇਹਦੇ ਕਰਕੇ ਆਪਾਂ ਸ਼ਾਮ ਨੂੰ ਕੱਪੜੇ ਧੋ ਤਾਂ ਲੈਂਦੇ ਹਾਂ ਪਰ ਸੁੱਕਦੇ ਨਹੀਂ ਹੈਗੇ, ਮਾੜੇ ਮੋਟੇ ਸਿੱਲੇ ਜਿਹੇ ਰਹਿ ਜਾਂਦੇ ਆ। ਇਹਦੇ ਕਰਕੇ ਮੈਂ ਸਵੇਰ ਨੂੰ ਦੂਏ ਦਿਨ ਫੇਰ ਕੱਪੜੇ ਖੋਲ੍ਹ ਦਿੰਦੀ ਹਾਂ, ਕਿਉਂਕਿ ਫਿਰ ਸੁੱਕ ਜਾਂਦੇ ਆ। ਕੱਲ੍ਹ ਸ਼ਾਮ ਨੂੰ ਧੋਤੇ ਸੀ, ਥੋੜ੍ਹੇ ਜਿਹਾ ਟਾਈਮ ਕੁਵੇਲਾ ਹੋ ਗਿਆ, ਇਹਦੇ ਕਰਕੇ ਅੱਜ ਸਵੇਰੇ ਕੱਪੜੇ ਸੁੱਕਣੇ ਪਾਏ, ਕਿਉਂਕਿ ਹੁਣ ਧੁੱਪਾਂ ਜਿਹੜੀ ਇੰਨੀ ਕੈੜੀ ਧੁੱਪਾਂ ਨਹੀਂ ਹੁੰਦੀ ਸ਼ਾਮ ਨੂੰ, ਅਤੇ ਸਵੇਰ ਨੂੰ ਚੜ੍ਹਦੀ ਧੁੱਪਾਂ ਨਾਲ ਕੱਪੜੇ ਸੁੱਕ ਜਾਂਦੇ ਆ। ਲਓ ਜੀ, ਹੁਣ ਆਪਾਂ ਪਾਉਂਦੇ ਹਾਂ ਮੈਂਸ ਨੂੰ ਦਾਣਾ, ਕਿਉਂਕਿ ਪਹਿਲਾਂ ਮੈਂ ਮੈਸਾਂ ਚੋ ਕੇ ਅੱਧ ਵਿਚਾਲੇ ਮੇਰੇ ਬੱਚੇ ਕਹਿੰਦੇ ਸਾਨੂੰ ਪਹਿਲਾਂ ਰੋਟੀ ਪਕਾ ਵੀ ਫੇਰ ਆਪਦਾ ਦਾਣਾ ਮੈਂਸ ਨੂੰ ਪਾ ਦੀ। ਫਿਰ ਮੈਂ ਕਿਹਾ ਚੱਲ ਪਹਿਲਾਂ ਮੈਂ ਰੋਟੀ ਪਕਾ ਦਿੰਦੀ ਹਾਂ, ਫਿਰ ਮੈਂਸ ਨੂੰ ਦਾਣਾ ਪਾਉਂਗੀ। ਇਹਦੇ ਕਰਕੇ ਪਹਿਲਾਂ ਮੈਂ ਧਾਰਾਂ ਚੋ ਗਈ ਸੀ, ਹੁਣ ਮੈਂਸ ਨੂੰ ਦਾਣਾ ਪਾਉਣ ਲੱਗੀ ਹਾਂ। ਆਹ ਲਓ ਜੀ, ਪਹਿਲਾਂ ਕੱਖ ਪਾ ਦਈਏ, ਫੇਰ ਆਪਾਂ ਮੈਂਸ ਨੂੰ ਦਾਣਾ ਪਾਵਾਂਗੇ, ਕਿਉਂਕਿ ਵਿੱਚ ਬੱਚਿਆਂ ਨੂੰ ਵੀ ਦੇਖਣਾ ਹੁੰਦਾ। ਆਹ ਲਓ ਜੀ, ਆਪਾਂ ਦਾਣਾ ਪਾ ਤਾ।
ਇਸ ਆਪਣੀ ਸੱਜਰ ਸੂਈ ਮੈਂਸ ਆ। ਆਪਾਂ ਹੁਣ ਦਸ ਪੰਦਰਾਂ ਦਿਨਾਂ ਤੱਕ ਫੇਰ ਆਪਾਂ ਇਹਨਾਂ ਨੂੰ ਦਲੀਆ ਵੀ, ਮੈਂਸ ਨੂੰ ਦਲੀਆ ਵੀ ਪਾਵਾਂਗੇ, ਕਿਉਂਕਿ ਇਹ ਮੈਂਸ ਨੇ ਦਲੀਏ ਨਾਲ ਦੁੱਧ ਵਧਣਾ। ਲਓ ਜੀ, ਆਪਾਂ ਹੁਣ ਕਟਰੂ ਨੂੰ ਕੱਢ ਦਈਏ ਬਾਹਰ। ਲਓ ਜੀ, ਆਪਾਂ ਹੁਣ ਕਟਰੂ ਨੂੰ ਕੱਢ ਦਈਏ ਬਾਹਰ। ਨਾ ਸੌਰੀ, ਬਾਹਰ ਨਹੀਂ, ਇੱਥੇ ਅੰਦਰ ਮੈਂਸ ਤੋਂ ਥੋੜ੍ਹੀ ਜਿਹੀ ਦੂਰ ਬੰਨਾਂਗੇ, ਕਿਉਂਕਿ ਜ਼ਿਆਦਾ ਕਟਰੂ ਕੋਲ ਬੰਨ੍ਹਣ ਨਾਲ ਫਿਰ ਮੈਂਸ ਹੇਜ ਵੱਧ ਕਰ ਲੈ ਜਾਂਦੀ ਆ ਆਪਣੇ ਕਟਰੂ ਦਾ। ਇਸ ਕਰਕੇ ਆਪਾਂ ਕਟਰੂ ਨੂੰ ਦੂਰ ਰੱਖਾਂਗੇ।
ਖੜਾ ਹੋ ਜਾ, ਆ ਜਾ। ਉੱਥੇ ਧੁੱਪਾਂ ਹੋ ਜਾਣੀ ਆ ਨਾ, ਉਹ ਪਰਲੇ ਪਾਸੇ ਬੰਨ੍ਹੋ।
ਇੱਕ ਕਟਰੂ ਤੁਰਦਾ ਨਹੀਂ ਹੈਗਾ, ਇਹਦੇ ਕਰਕੇ ਖਿੱਚ ਖਿੱਚ ਕੇ ਲਿਜਾਣਾ ਜਾਂਦਾ, ਆਪਦੀ ਮਾਂ ਕੋਲੇ ਕਟਰੂ ਵੱਧ ਜਾਂਦਾ।
ਉਧਰ ਤਾਂ ਨਹੀਂ ਧੁੱਪਾਂ ਦੇਖਦਾ ਉੱਤੇ ਮੰਜੇ ਨਹੀਂ। ਉਹ ਤਾਂ ਤੁਰਦਾ ਨਹੀਂ ਹੈਗਾ। ਉਰੇ
ਹੁਣ ਕੱਖ ਇਕੱਠੇ ਕਰਦਾ। ਆਹ ਲਓ ਜੀ, ਹੁਣ ਆਪਾਂ ਕੱਖ ਇਕੱਠੇ ਕਰ ਦਈਏ, ਕਿਉਂਕਿ ਬਾਹਰ ਫਿਰ ਧੁੱਪਾਂ ਨਾਲ ਕੱਖ ਸੁੱਕ ਜਾਂਦੇ ਆ। ਆਪਾਂ ਕੱਖਾਂ ਨੂੰ ਇਕੱਠੇ ਕਰਕੇ ਅੰਦਰ ਛਾਵਾਂ ਕਰ ਦਿੰਦੇ ਹਾਂ ਕੱਖ। ਲਓ ਜੀ, ਹੁਣ ਆਪਾਂ ਲੱਗੇ ਹਾਂ ਗੋਹਾ ਚੱਕਣ। ਗੋਹਾ ਤਾਂ ਇਹ ਦੋਨੇ ਟਾਈਮ, ਸਵੇਰ ਸ਼ਾਮ ਦੋਨੇ ਟਾਈਮ ਚੱਕਿਆ ਹੋਇਆ ਲੋਟ ਰਹਿੰਦਾ, ਕਿਉਂਕਿ ਜੇ ਹੁਣ ਆਪਾਂ ਇੱਕੋ ਟਾਈਮ ਗੋਹਾ ਚੱਕਦੇ ਹਾਂ, ਗੋਹਾ ਜ਼ਿਆਦਾ ਹੋ ਜਾਂਦਾ। ਇਹਦੇ ਕਰਕੇ ਆਪਾਂ ਸਵੇਰ ਸ਼ਾਮ ਦੋਨੇ ਟਾਈਮ ਗੋਹਾ ਚੱਕਦੇ ਹਾਂ ਜੀ। ਤੁਸੀਂ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਹੈ ਜੀ, ਜ਼ਰੂਰ ਦੱਸਿਆ ਕਰੋ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਜੇ ਸਾਡੀ ਵੀਡੀਓ ਵਿੱਚ ਕੋਈ ਕਮੀ ਪੇਸ਼ੀ ਤੁਹਾਨੂੰ ਦਿਖਾਈ ਦਿੰਦੀ ਹੈ, ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਜੀ।
ਨੌ ਵਜੇ ਹੋਈ ਤਾਂ ਸੀਗੀ ਇੱਕ ਅਨਾਉਂਸਮੈਂਟ ਭਰਾਈ।
ਕਿਉਂਕਿ ਬਲੌਗ ਨਵੇਂ ਨਵੇਂ ਬਲੌਗ ਪਾਉਣ ਲੱਗੇ ਆ ਜੀ, ਇਹਦੇ ਕਰਕੇ ਥੋੜ੍ਹੀ ਜਿਹੀ ਥੋੜ੍ਹਾ ਔਖਾ ਹੁੰਦਾ। ਕਮੀ ਪੇਸ਼ੀ ਜ਼ਰੂਰ ਦੱਸਿਆ ਕਰੋ ਜੀ। ਹੌਲੀ ਹੌਲੀ ਸਾਰਾ ਕੁਛ ਸਿੱਖ ਬਲੌਗ ਪਾਉਣਾ ਸਿੱਖ ਜਾਂਗੇ। ਇਹਦੇ ਕਰਕੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਜੀ, ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਕਿਉਂਕਿ ਗਲਤੀਆਂ ਤਾਂ ਇਨਸਾਨ ਤੋਂ ਹੀ ਹੁੰਦੀਆਂ। ਜੇ ਤੁਸੀਂ ਦੱਸੋਗੇ ਸਾਨੂੰ ਇਹ ਗਲਤੀ, ਅਸੀਂ ਗਾਹਾਂ ਤੋਂ ਉਹ ਵੀ ਗਲਤੀ ਨਹੀਂ ਕਰਾਂਗੇ। ਤੁਸੀਂ ਸਾਨੂੰ ਜ਼ਰੂਰ ਦੱਸਿਓ ਜੀ ਸਾਡੀ ਵੀਡੀਓ ਵਿੱਚ ਕੋਈ ਕਮੀ ਪੇਸ਼ੀ। ਲਓ ਜੀ, ਹੁਣ ਆਪਾਂ ਲੱਗੇ ਹਾਂ ਮੱਝਾਂ ਥੱਲੇ ਮੱਝਾਂ ਥੱਲੇ ਰੜਕਾ ਮਾਰਨ ਨੂੰ। ਸਾਫ਼ ਸਫਾਈ ਵੀ ਜ਼ਰੂਰੀ ਹੈ ਜੀ। ਇਹਦੇ ਕਰਕੇ ਆਪਾਂ ਮੱਝਾਂ ਦੇ ਥੱਲੇ ਰੜਕਾ ਮਾਰਨ ਲੱਗੇ ਹਾਂ, ਫਰਸ਼ ਸੁੰਬਰਨ ਲੱਗੇ ਹਾਂ ਜੀ। ਆਹ ਲਓ ਜੀ, ਕਿਉਂਕਿ ਜਿੰਨਾ ਜਿੰਨਾ ਚਿਰ ਮੈਸਾਂ ਥੱਲੇ ਰੜਕਾ ਨਾ ਮਾਰ, ਉਨਾ ਚਿਰ ਫਰਸ਼ ਸੁੱਕਦਾ ਨਹੀਂ ਹੈਗਾ। ਰੜਕਾ ਮਾਰੇ 'ਤੇ ਹੀ ਫਰਸ਼ ਸੁੱਕਦਾ, ਕਿਉਂਕਿ ਜੇ ਆਪਾਂ ਰੜਕਾ ਨਾ ਮਾਰੀਏ, ਉਨਾ ਚਿਰ ਫਰਸ਼ ਨਹੀਂ ਸੁੱਕਦਾ ਹੈਗਾ। ਲਓ ਜੀ, ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਇਕ, ਕਮੈਂਟ, ਸ਼ੇਅਰ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।